ਰਾਤ ਅੱਜ।
ਲਓ ਜੀ, ਕਬੂਤਰ ਲੱਗਿਆ ਤਾਂ ਉਡਾਉਣ, ਮੈਂ ਤਾਂ ਹੀ ਵੀਡੀਓ ਬਣਾ ਲਾਂ। ਮੈਂ ਕਿਹਾ ਅੱਜ ਮੈਂ ਵੀ।
ਅੱਛਾ, ਠੀਕ ਆ, ਠੀਕ ਆ, ਬਣਾ।
ਹਾਂ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਸਵੇਰੇ ਸਵੇਰੇ ਟਾਈਮ ਆ ਅੱਠ ਵੱਜ ਗਏ, ਅੱਖਾਂ ਖੁੱਲ੍ਹਦੇ ਨੇ ਸਵੇਰੇ ਸਵੇਰੇ। ਕਬੂਤਰ ਉਡਾਉਣ ਲੱਗਿਆ ਤਾਂ ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲਿਆ। ਫਿਰਦੇ ਆ ਕਬੂਤਰ ਹੈ ਬਾਈ, ਮੇਰੇ ਖਿਆਲ ਵੀਹ ਪੱਚੀ ਕਬੂਤਰ ਉੱਡਦੇ ਆ ਜੀ ਪਿੰਡ ਵਾਲਿਆਂ ਦੇ ਆਪਣੇ।
ਮੈਂ ਵੀ ਡਾ ਕੇ ਆਇਆ।
ਤੇ ਆਪਾਂ ਵੀ ਉਡਾਉਣ ਲੱਗੇ ਤੇ ਮੈਂ ਕਿਹਾ ਚੱਲ ਮੈਂ ਵੀ ਉਡਾ ਦੇਵਾਂ। ਮੇਰੇ ਕੋਲ ਚਾਰ ਕਬੂਤਰੀਆਂ ਏ, ਬਾਕੀ ਪੰਜ ਛੇ ਕਬੂਤਰ ਆ, ਦੋ ਨੌ ਦਸ ਪੀਸ ਹੈਗੇ ਆ। ਕੱਲ੍ਹ ਮੌਸਮ ਖਰਾਬ ਹੋਣ ਕਰਕੇ ਕੱਲ੍ਹ ਤਾਂ ਕਿਸੇ ਨੇ ਉਡਾਏ ਵੀ ਨਹੀਂ ਹੈਗੇ, ਹਨਾ।
ਹੂੰ ਕੱਲ ਮੈਂ ਹੀ ਡਾਏ ਵੇ ਤੇ ਬਸ, ਕਿਸੇ ਨੇ ਡਾਏ ਗੱਲ।
ਕੱਲ੍ਹ ਰਵੀ ਨੇ ਉਡਾਏ ਹੋਏ ਤੇ ਕਬੂਤਰ, ਫਤਿਹ ਨੇ, ਬਾਕੀ ਲੱਗੇ ਤਾਂ ਕਬੂਤਰ ਉੱਡਦੇ ਵੀ ਨਹੀਂ ਤੇ।
ਉਹ ਵੀ ਮੈਂ ਤਾਂ ਡਾਲਿਆ, ਮੈਂ ਕੱਲ ਜਿਹੜਾ ਬਾਜੀ ਛੱਡਣਾ ਕਬੂਤਰ, ਕੱਲ ਨੂੰ ਬਾਜੀ ਛੱਡਣਾ।
ਅੱਛਾ ਅੱਛਾ,
ਕੱਲ ਨੂੰ ਇੱਕ ਦੇਖ ਲਈਏ ਸਵਾਦ ਜਿਹਾ ਲੈ ਕੇ ਛੋਟਾ ਜਿਹਾ।
ਚੱਲ ਕੱਲ੍ਹ ਨੂੰ ਬਾਜੀ ਉੱਡਣਾ ਹੈ।
ਹਾਂ, ਕੱਲ ਨੂੰ ਬਾਜੀ ਛੱਡਣੀ ਹੈ ਇੱਕ ਆਪਾਂ ਨੇ, ਤਾਂ ਮੈਂ ਕੱਲ ਡਾ ਲਿਆ। ਨਹੀਂ ਮੈਂ ਕਿੱਥੇ ਡਾਉਣਾ ਦਾ, ਕੱਲ ਮੈਂ ਪਾਣੀ ਲਾਤਾ ਫੇ ਕਬੂਤਰ ਨੂੰ।
ਅੱਧੋਂ ਆ ਜਾ, ਅੱਧੋਂ ਆ ਜਾ, ਫੋਟੋ ਫੋਨ ਦੇਖਦੀ ਰਹੇਗਾ। ਤੇ ਕਿੱਥੇ ਬਾਜੀ ਕੱਲ੍ਹ ਨੂੰ ਫਿਰ?
ਕੱਲ ਦੋ ਦੋ ਕਬੂਤਰ ਡਾਏ ਤੇ ਮੈਂ ਕੱਲ ਨੂੰ ਮੈਂ ਤਾਂ ਰਸੂਲਪੁਰ ਛੱਡਣਾ।
ਰਸੂਲਪੁਰ। ਹਾਂ ਹਾਂ, ਇੱਥੇ
ਮੈਂ, ਸੋਨੀ ਨੇ, ਰਾਜੂ ਨੇ,
ਆ ਰਸੂਲਪੁਰ
ਤਿੰਨਾਂ ਨੇ ਅਸੀਂ ਉੱਥੇ ਛੱਡਣਾ।
ਪਿੰਡ ਵਧੀਆ।
ਛੋਟਾ ਪਿੰਡ।
ਚੱਲ ਆਪਾਂ ਵੀ।
ਆਪਣੇ ਕੋਲ ਇੱਕ ਕਬੂਤਰ ਯਾਰ ਉੱਡਦਾ ਤਿੰਨ ਕੁ ਘੰਟੇ ਉੱਡਦਾ ਘਰਾਂ ਨੀਵੀਂ ਉਡਾਈ ਦਾ।
ਅੱਛਾ, ਹੂੰ,
ਮੈਂ ਕਿਹਾ ਚੱਲ ਛੱਡ ਕੇ ਦੇਖ ਲੈਂਦੇ ਆ।
ਬਸ ਠੀਕ ਆ ਫਿਰ।
ਛੋਟਾ ਜਿਹਾ ਪਿੰਡ ਆ ਉਹ ਰਸੂਲਪੁਰ।
ਅੱਛਾ, ਬਸ ਠੀਕ ਆ ਫਿਰ।
ਹੂੰ ਬਾਕੀ ਤਾਂ ਹੁਣ ਦਸ ਤਰੀਕ ਦੇ ਬਾਅਦ ਕੱਢੂੰਗਾ ਕਬੂਤਰ ਸਾਰੇ ਜਿਹੜੇ ਮੈਂ ਡਾਏ ਵੇ ਸਾਰੇ।
ਪਿੰਡ ਮੈਂ ਵੀ ਆਉਣਾ, ਮੇਰੀ ਸਲਾਹ ਵੀ ਤੇਰਾਂ ਤਰੀਕ ਨੂੰ ਪਹਿਲੀ ਵਾਰੀ ਛੱਡਾਂ ਮੈਂ ਵੀ, ਹਨਾ।
ਬਸ ਬਸ ਗਿਆਰਾਂ ਨੂੰ ਛੱਡ ਲਓ ਥੋੜ੍ਹੇ ਤਾਂ ਉੱਥੇ ਬੰਨਵੀਂ ਹੈਗੀ ਗਿਆਰਾਂ ਨੂੰ।
ਕਰਤਾਰਪੁਰ ਵਾਰੀ ਆ, ਉਹ ਤਾਂ ਦੇਖਦੇ ਆਪਾਂ, ਉਹਦੇ ਦੇ ਸਿਲੈਕਟਰ ਆ ਗਿਆ ਮੇਰੇ ਕੋਲ।
ਜੇ ਗਿਆਰਾਂ ਨੂੰ ਨਾ ਛੱਡਣਾ ਹੋਇਆ ਮੈਨੂੰ ਦੱਸ ਦੀ, ਮੈਂ ਛੱਡ ਲੂੰਗਾ।
ਬਸ ਠੀਕ ਆ। ਕਬੂਤਰ ਹੁਣ ਆਪਾਂ ਕਬੂਤਰ ਕੱਢੇ ਤਾਂ ਆਹ ਹੋਏ ਆ ਬਸ, ਆ ਪੱਠੀਆਂ ਏ।
ਮੇਰੇ ਕੋਲ ਤਿਆਰ ਆ। ਹੂੰ ਹੂੰ ਅੱਛਾ, ਜਿਹੜੇ ਪੱਠੇ ਆ। ਹਾਂ।
ਹਾਂ, ਅੱਜ ਦੂਆ ਤੀਆ, ਕੱਲ੍ਹ ਰੈਸਟ ਪੈ ਗਈਆਂ ਨੂੰ।
ਹੂੰ ਹਾਂ, ਸੈੱਟ ਹੋ ਗਏ ਹੁਣ, ਅੱਜ ਡਾਲਾ ਇਹਨਾਂ ਨੂੰ ਬਸ।
ਚਲ ਵਧੀਆ, ਨਾਲ ਕਬੂਤਰ ਨੂੰ ਜਲਾਬ ਲੱਗਿਆ ਹੋਇਆ ਕੱਲ੍ਹ ਦਾ। ਹਾਂ, ਆ ਬਿੱਠਾ ਬੁੱਠਾ ਵੀ ਸਹੀ ਕਰਨ ਲੱਗ ਗਏ ਕਬੂਤਰ ਆਪਣੇ।
ਬਸ ਠੀਕ ਆ।
ਆਪਾਂ ਕਿੰਨੇ ਹੈ? ਦੋ ਚਾਰ ਛੇ ਸੱਤ ਕਬੂਤਰ ਆ।
ਸੱਤ ਬੜੇ ਆ, ਚਾਰ ਛੋਟੇ ਆ।
ਨਾ ਨਾ, ਹੈ ਇੱਕੇ ਆ ਇਹ।
ਹੂੰ ਉਹ ਪੱਠੇ ਆ ਉੱਪਰ ਵਾਲੇ।
ਇਹ ਵੀ ਇਹ ਵੀ ਪੱਠੇ ਹੀ ਆ।
ਅੱਛਾ, ਇਹ ਵਾਲੇ ਕਬੂਤਰ ਲੱਗਦੇ ਆ ਬੜੇ ਬੜੇ।
ਆ ਇੱਕ ਆ, ਇਹ ਇੱਕ ਭਾਰੇ ਹੋਏ ਕਬੂਤਰ ਸਰੀਰ ਤੇ ਜਾਨ ਚ।
ਹੂੰ ਜਾਨ ਚ ਉਹ ਪੱਠੇ ਆ।
ਇਹ ਪੱਠੀਆਂ ਆ, ਇਹ ਕਬੂਤਰੀਆਂ ਆ, ਕਬੂਤਰ ਆ, ਬਸ ਇੰਨਾ ਫਰਕ ਇਹਨਾਂ ਦਾ।
ਹੂੰ ਠੀਕ,
ਚੱਲ
ਚੱਲ ਵਧੀਆ, ਠੀਕ।
ਚਲੋ ਦੇਖਦੇ ਆ ਕਿੱਥੇ ਜਾਣਾ। ਚਾਚੇ ਨੇ ਵੀ ਜਾਣਾ ਸੀ।
ਕਿੱਥੇ?
ਜਲਾਬ ਵਾਲੇ ਕਬੂਤਰਾਂ ਦਾ, ਜਲਾਬ ਵਾਲਿਆਂ ਦਾ ਪਹਿਲਾ ਦਿਨ ਆ ਤੇ ਦੇਖਦੇ ਹਾਂ ਹੁਣ।
ਉਹਨੂੰ ਕਿ ਉੱਥੇ ਨਾ ਜਾਈਂ ਤੂੰ ਰਸੂਲਪੁਰ। ਉਹਨੇ ਕਿੱਥੇ ਜਾਣਾ ਹੈ?
ਉਹ ਤਾਂ ਮੈਨੂੰ ਕਹਿੰਦਾ ਜਿੱਥੇ ਕਹਿੰਦਾ ਉਹ ਚੱਲੂਗਾ, ਕਹਿੰਦਾ
ਉਹ ਉਹਨੂੰ ਉੱਥੇ ਨਾ ਫਾਜੀ ਤੂੰ, ਕਬੂਤਰ ਭੱਜ ਜਾਣਾ ਉਹਦਾ। ਸਾਡੇ ਕੋਲ ਤਾਂ ਦੋ ਘੰਟੇ ਲਾਉਂਦਾ ਕਬੂਤਰ, ਅਸੀਂ ਤਾਂ ਤਾਂ ਜਾਣਾ।
ਕਬੂਤਰ ਆਪਣੇ ਵੈਸੇ ਅੰਦਰ ਫਿੱਟ ਫਾਟ ਆ, ਇੱਕ ਤਾਂ ਆਰਾਮ ਵੀ ਮਿਲ ਗਿਆ ਕੱਲ੍ਹ ਇਹਨਾਂ ਨੂੰ
ਹੂੰ ਕਰਨੀ ਇੱਕ ਮਿੰਟ ਫੜੀ, ਮੈਨੂੰ ਫੋਨ ਆਉਂਦਾ।
ਕਿ ਨਹੀਂ?
ਹਾਂ, ਨਾ ਨਾ ਵਧੀਆ ਰੈਸਟ ਮਿਲ ਗਈ, ਚੰਗਾ।
ਹਾਂ, ਥੱਲੇ ਦੇ ਭਰ ਗਏ ਕਬੂਤਰ ਭਰੇ ਹੋਏ ਆਪਣੇ
ਹੂੰ ਨਾ ਨਾ ਠੀਕ ਆ, ਓਕੇ ਰਿਪੋਰਟ ਆ ਕਬੂਤਰ।
ਹਨਾ। ਮੈਂ ਠੀਕ ਆ।
ਮੈਂ ਛੱਡ ਲਓ ਇਹਨਾਂ ਨੂੰ।
ਮੈਂ ਪੱਠੀਆਂ ਇਹ
ਚੱਲ ਉੜ ਜਾ। ਹੈਲੋ।
ਆ ਡੰਡੇ ਵਾਲੀ ਕਬੂਤਰੀ ਆ ਜੇ ਉਹ ਆ, ਇਹ ਕਮਜ਼ੋਰ ਹੋ ਗਈ ਆ, ਇਹਦੇ ਲਾਲ ਡੰਡੇ ਮਾਰੇ ਹੋਏ ਆ।
ਹਾਂ ਹਾਂ,
ਬਿੱਲੀ ਕਬੂਤਰੀ ਆ,
ਯਾਰ ਮੁੰਨੀ ਨੂੰ ਭੇਜ ਦੇ। ਆਉਂਦਾ ਮੈਂ ਪੰਜ ਮਿੰਟ ਖੜ।
ਇਹ ਤਾਂ ਵੈਸੇ ਤਕੜਾ ਏ, ਇਹ ਵੀ ਸਾਲਾ ਸੋਹਣਾ ਭਾਰਾ ਹੋਇਆ ਪਿਆ। ਇਹਦਾ ਵੀ ਨੰਬਰ ਲਾਉਣਾ ਆਪਾਂ ਨੇ ਕਿਤੇ।
ਪੂਰਾ ਬੂਰਾ ਬੂਰਾ।
ਇੱਕ ਬੰਦੇ ਨੂੰ ਕਿਹਾ ਤਾਂ ਮੈਂ ਕਹਿੰਦਾ ਮੈਂ ਚਾਚੇ ਦਾ ਕਬੂਤਰ ਉਡਾਊਂਗਾ, ਭੈਣ ਚੋਦਾ ਮਰ ਗਿਆ ਸਾਲਾ, ਕਬੂਤਰ ਹੀ ਬੰਦ ਨਹੀਂ ਕਰਕੇ ਗਿਆ ਉਹ।
ਹੂੰ
ਭੈਣ ਇਹਦਾ ਬਾਪ ਹੁਣ ਚਵਾਰੇ ਬੈਠਣ ਲੱਗ ਗਿਆ ਇੱਥੇ।
ਗਾਲਾਂ ਕੱਢ ਮੇਰੇ ਨਾਲ ਆਉਂਦੀਆਂ ਪੰਜ ਹੋਰ ਉਹਨੂੰ।
ਗਾਲਾਂ ਕਿ ਕੱਢੀਏ ਯਾਰ, ਸਾਲਾ ਨੁਕਸਾਨ ਵੀ ਆਪਣਾ ਹੀ ਆ, ਗਾਲਾਂ ਕੱਢੂਗੇ ਕਿ ਨਹੀਂ?
ਆਹੋ।
ਐ ਜੀ ਕਰਦਾ ਹੁੰਦਾ ਕਈ ਵਾਰੀ ਵੀ ਭੈਣ ਚ ਲੱਤਾਂ ਥੱਲੇ ਲੈ ਕੇ ਵਾਲੇ ਪੱਟੀ ਜਾਵਾਂ, ਬਸ ਕੁਛ ਨਾ ਕਰਾਂ
ਹੂੰ ਕੁੱਟਾਂ ਹੈ। ਹੂੰ ਚੱਲ ਵੀ ਤੂੰ ਵੀ ਕੱਛ ਚੱਲ ਤੂੰ।
ਕਿ ਨਹੀਂ? ਲੱਪੜ ਨਾ ਮਾਰਾਂ, ਕੁੱਤਾ ਨਾ ਵਾਸਤਾ ਆਪਾਂ।
ਕਿਆ ਇਹਦਾ ਪੂੰਛ ਤੇ ਟੂਸਾ ਟੂਸਾ ਹੈ। ਕਿਹੜਾ ਹੈ?
ਇਹ ਵੀ ਡੰਡਿਆਂ ਵਾਲਾ, ਹਰੇ ਡੰਡੇ ਮਾਰੇ ਹੋਏ ਇਹਦੇ, ਲਾਲ ਪੂੰਛ ਆ। ਆਹ ਡੰਡਾ ਤਾਂ ਦਿਖਦਾ ਨਹੀਂ ਇੱਕ ਇਹਦਾ।
ਹੂੰ ਇਹ ਬੜਾ ਹੈ।
ਆ ਕਿਹੜਾ ਇਹ ਵੀ ਕੱਛ ਤੇ ਸਾਟਾ ਜਿਹਾ ਵੱਜਿਆ ਹੋਇਆ ਇਹਦਾ, ਲਾਲ ਚੀਨਾ ਕਬੂਤਰ। ਇਹ ਵੀ ਐਂ ਸਾਲਾ ਨਿੱਕਾ ਗੋਲੀ ਮੰਗਣਾ।
ਦੰਦ ਨਿਕਲਦਾ ਹੈ ਵੀ ਹੁਣ ਇਹ ਆਜ਼ਾਦ ਹੋਏ ਹੁੰਦੇ ਆ।
ਹੂੰ ਆਹ ਦੇਖ ਸਾਲੀ ਕਬੂਤਰ ਕਿੰਨਾ ਇਹ ਚ ਉਹ ਆ, ਵਿੱਚੋਂ ਇੱਕ ਪੂਰੇ ਹੱਥ 'ਚ ਵੀ ਨਹੀਂ ਆਉਂਦਾ ਮੋਟਾ ਸਾਲਾ।
ਕਾਲਾ ਚੀਨਾ। ਹੂੰ ਹੂੰ ਠੀਕ ਆ ਭਾਈ। ਇਹ ਤਾਂ ਐ ਨਿਕਲਦੇ ਦੇਖਣਾ ਕਿ ਕੈਦ ਮਾਦੇ ਨਿਕਲੇ ਹੁੰਦੇ ਆ।
ਇੱਕ ਆਹ ਕਬੂ ਇੱਕ ਆਹ ਕਬੂਤਰ ਆ ਜਿਹੜਾ ਇੱਕ ਅਲੱਗ ਉਹਦੇ ਨਾਲ ਉਹਦਾ ਕਬੂਤਰਾਂ ਦਾ ਹੈ ਆਹ।
ਡਾਏ ਨਹੀਂ ਨਾ ਨਾ। ਹੂੰ ਹੂੰ ਅੱਛਾ, ਚਿੱਟੀਆਂ ਦਾ ਲੈ ਹੈ ਐ ਖੜਾ
ਹਾਂ, ਬਾਕੀ ਜਿਹੜੇ ਆਹ ਆਪਣੇ ਰਾਏ ਆ ਚਾਰ ਕਬੂਤਰ,
ਕੱਛਾ ਟੂਸਾ।
ਮਾਂ ਇੱਕ ਆ, ਬਾਪ ਅਲੱਗ ਅਲੱਗ ਉਹਨਾਂ ਦਾ।
ਅੱਛਾ, ਓਕੇ।
ਹਾਂ, ਆ ਪੂਰੇ ਗੱਲ ਵੀ ਪੂਰੇ ਗੱਲ ਵੀ ਉਹ ਮਾਂ ਅਲੱਗ ਬਦਲੀ ਹੋਈ ਆ,
ਹੂੰ ਲਓ ਜੀ, ਆ ਗਿਆ ਭੂਰਾ ਹਰਾ ਲਾਲ ਟੂਸਾ।
ਇਹ ਇਹਦੇ ਨਾਲ ਹੀ ਬਦਲੀ ਹੋਈ ਆ। ਇਹ ਲਾਲ ਚੀਨੇ ਕਬੂਤਰਾਂ ਵਿੱਚ ਹੀ ਆ, ਮਾਂ ਇੱਕ ਹੀ ਇਹਨਾਂ ਦੀ।
ਬਿੱਲਾ।
ਠੀਕ ਆ।
ਚਿੱਟੀਆਂ ਦਾ ਨਾਲੇ।
ਹੂੰ, ਚੱਲ ਬਈ, ਕਰਦੇ ਫਰ ਫਰ ਫੰਗ ਪੂਰੇ ਐਨ।
ਆਹ ਆਪਣਾ ਅਲੱਗ ਆ ਯਾਰ, ਬਸ ਸ਼ਾਖਾ ਕਬੂਤਰ ਇੱਕ ਬੜਾ।
ਹੂੰ ਤਾਂ ਮੈਂ ਵੀ ਦੇਖਦਾ ਤਾਂ ਇਹਨੂੰ, ਮੈਂ ਕਿਹਾ ਇਹੀ ਇੱਕ ਸ਼ਾਖਾ ਬੈਠਾ, ਬਾਕੀ ਚਿੱਟੀਆਂ ਦੇ ਖੱਟੀਆਂ ਦਾ।
ਹਾਂ, ਇੱਕੇ ਵਿਚਾਰਾ ਬਚਿਆ ਹੋਇਆ।
ਸ਼ਾਖਾ।
ਸਿਰਫ ਪਛਾਣ ਕਿਆ ਹੁੰਦੀ ਹੈ ਇਹਦੀ, ਜਵੜੀ ਕਾਲੀਆਂ ਇਹਨਾਂ ਦੀਆਂ ਬਸ।
ਹੂੰ, ਜਾਬਾਂ ਜਿਹੀਆਂ ਕਾਲੀਆਂ ਇਹਨਾਂ ਦੀਆਂ।
ਨਹੀਂ, ਮੈਨੂੰ ਪਛਾਣ ਨਹੀਂ ਕਬੂਤਰਾਂ ਦੀ ਹੋਇਆ ਦੀ।
ਕੰਡ ਕੱਛਾਂ ਟੌਰੀ।
ਚਲੋ ਜੀ, ਕਬੂਤਰ ਆ ਤੇ ਆਪਾਂ ਨੇ ਦਸ ਗਿਆਰਾਂ, ਬਾਕੀ ਜੋ ਜੋ ਆਈ ਜਾਉਂਗੇ, ਬੈਠੀ ਜਾਉਂਗੇ, ਬੰਦ ਕਰੀ ਜਾਉਂਗੇ।
ਹੂੰ। ਹਾਂ, ਨਾ ਠੀਕ ਆ।
ਮਨ ਲੱਗਦੀ ਜਦ ਤੱਕ ਮੇਰੇ ਕਬੂਤਰ ਨਹੀਂ ਉੱਡਦੇ, ਜਦ ਤੱਕ ਰੌਣਕ ਵੀ ਨਹੀਂ ਲੱਗਦੀ ਉੱਪਰ ਕੋਠੇ ਪਰ, ਛੱਤ ਪਰ।
ਹੁਣ ਸੋਹਣਾ ਘੱਟੋ ਘੱਟ ਹੁਣ ਜੇ ਜ਼ਿਆਦਾ ਨਹੀਂ ਸੱਤਰ ਹੈਗੇ ਆ, ਸੱਠ ਸੱਤਰ ਕਬੂਤਰ ਹੈਗੇ ਆ, ਆਰਾਮ ਨਾਲ ਹੈਗੇ ਆ।
ਹਾਂ, ਐਨੇ ਹੈਗੇ ਪੱਚੀ ਤੀਹ ਉਹਨੇ ਅੜਾਏ ਹੋਏ ਆ, ਦਸ ਸੱਤ ਤੂੰ ਉਡਾ ਤੇ ਗਿਆਰਾਂ ਮੈਂ ਉਡਾ ਤੇ, ਬਾਕੀ ਫਿਰ ਬਾਕੀ ਰਹਿੰਦੇ ਖੁੰਦੇ ਨਾਮੇ ਨੇ ਉਡਾ ਤੇ ਬਾਈ ਨੇ, ਹਨਾ।
ਸੱਤ ਮੈਟ ਆਇਆ ਆ। ਹੂੰ, ਤਿੰਨ ਚਾਰ ਸੋਨੀ ਦੇ ਵੀ ਉੱਡਦੇ ਆ। ਹੈਗੇ ਆ ਸੱਤਰ ਕਬੂਤਰ ਆਰਾਮ ਨਾਲ, ਸੱਤਰ ਕਬੂਤਰ।
ਹਾਂ, ਇੱਕ
ਬਾਜੀ ਲੱਗ ਗਈ ਅੱਜ ਪਿੰਡ ਵੀ ਸਾਡੇ ਵੀ ਸੱਤਰ ਕਬੂਤਰ ਉੱਡ ਗਏ। ਐਨੇ ਕੁ ਸਾਡੇ ਉੜੇ ਜਾਂਦੇ ਆ ਪਿੰਡ 'ਚ। ਗੱਗੂ ਵੀ ਕਹਿੰਦਾ ਹੁੰਦਾ, ਕਹਿੰਦਾ ਬਾਈ ਤੁਹਾਡੇ ਤਾਂ ਰੋਜ਼ ਹੀ ਕਹਿੰਦਾ ਨਜ਼ਾਰਾ ਕਹਿੰਦਾ ਬਾਜੀ ਵਾਲਾ ਮਾਹੌਲ ਹੁੰਦਾ ਹੋਣਾ। ਮੈਂ ਕਿਹਾ ਜੇ ਜ਼ਿਆਦਾ ਨਹੀਂ ਤੀਏ ਚੌਥੇ ਦਿਨ ਸਾਡੇ ਕਈ ਵਾਰ ਸੌ ਹੀ ਉੱਡ ਜਾਂਦਾ।
ਹਾਂ
ਮੈਂ ਕਿਹਾ ਜਿੱਦਣ ਸਾਰੇ ਉਡਾ ਦਿੰਦੇ ਆ, ਸੌ ਦੇ ਪਲੱਸੇ ਹੋ ਜਾਂਦਾ।
ਹੂੰ ਹੂੰ
ਹੁਣ ਕਈ ਵਾਰ ਅੱਧੇ ਬੰਦੇ ਉਡਾਉਂਦੇ, ਅੱਧੇ ਉਡਾਉਂਦੇ ਨਹੀਂ।
ਚਲੋ ਜੀ, ਜਿੱਦਾਂ ਜਿੱਦਾਂ ਕਬੂਤਰ ਉੱਡਦੇ ਆਪਾਂ ਉੱਦਾਂ ਤੁਹਾਨੂੰ ਦਿਖਾਉਂਦੇ ਫਿਰ।
ਹੂੰ, ਵਧੀਆ ਵਧੀਆ।
ਹੂੰ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਵੀ ਠੀਕ ਠਾਕ ਹੈ ਜੀ? ਵਧੀਆ। ਤੇ ਆਪਾਂ ਨੂੰ ਹੋ ਗਿਆ ਅੱਜ ਪੰਜ ਛੇ ਦਿਨ ਹੋ ਗਏ ਲਗਾਤਾਰ ਕਬੂਤਰ ਛੱਡਦਿਆਂ ਨੂੰ, ਤੇ ਉਹਦੇ ਵਿੱਚ ਦੋ ਕਬੂਤਰ ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਉਹਨਾਂ ਨੂੰ। ਹੁਣ ਅੱਜ ਪਾਣੀ ਲਾਇਆ ਆਪਾਂ ਨੂੰ ਦੋ ਨੂੰ ਤਾਂ, ਇੱਕ ਮੇ ਤੇ ਅੜਾ ਹੋ ਗਿਆ ਪੂਰਾ ਅੱਜ ਪੂਰਾ ਪੱਠਾ, ਉਹ ਸ਼ਾਇਦ ਪੈਣਾ ਵੀ ਵੀਡੀਓ ਬਣਾਈ ਹੋਈ ਹੈ ਮੈਂ ਵੀ। ਤੇ ਇੱਕ ਕਬੂਤਰੀ ਆ, ਇਹ ਦੋਹਾਂ ਨੂੰ ਪਾਣੀ ਵੀ ਕਰਿਆ ਆਪਾਂ ਨੇ। ਬਾਕੀ ਕਬੂਤਰਾਂ ਨੂੰ ਛੇ ਛੇ ਦਿਨ ਹੋ ਗਏ। ਕੱਲ੍ਹ ਕਬੂਤਰ ਬੈਠੇ ਆਪਣੇ ਮੀਂਹ ਵਿੱਚ, ਮੀਂਹ ਵਿੱਚ ਬਿਠਾ ਲਏ ਆਪਾਂ ਨੇ। ਚਲੋ ਦੋ ਕੁ ਵਜੇ ਲਗਭਗ ਬਹਿ ਗਏ ਆਪਣੇ ਸਾਰੇ। ਇੱਕ ਬੰਦੇ ਪਰ ਆਪਣੇ ਪਿੰਡ ਵਿੱਚ ਇੱਕ ਬੰਦੇ ਉਸਤਾਦ ਬੰਦੇ ਦੀ ਕਬੂਤਰ ਬਾਈ, ਜਿਹਨਾਂ ਸੱਤ ਤੋਂ ਸੱਤ ਕਰਿਆ ਕਰ ਰਾਤ, ਉਹਨਾਂ ਵਿੱਚੋਂ ਇਹੋ ਜਿਹੇ ਚਾਰ ਪੰਜ ਕਬੂਤਰ ਤੇ ਜਿਹਨੇ ਰਾਤ ਨੂੰ ਵੀ ਛੇ ਸਾਢੇ ਛੇ ਟਾਈਮ, ਸੱਤ ਦੇ ਟਾਈਮ 'ਚ ਬੈਠੇ ਘਰਾਂ, ਉਹ ਵੀ ਭੜਕਾਈਆਂ ਦੇ ਕੇ, ਮੀਂਹ 'ਚ ਵੀ ਉੱਡੀ ਗਏ ਬਾਈ। ਅਤੇ ਆਪਾਂ ਦਾ ਬਾਈ ਕਬੂਤਰ ਦੋ ਕੁ ਵਜੇ ਬਿਠਾ ਲਏ ਤੇ ਆਪਣੇ ਦੋ ਵਜੇ ਬਹਿ ਵੀ ਗਏ ਤੇ ਆਪਣੇ ਕਬੂਤਰ। ਅਤੇ ਮੈਂ ਕਿਹਾ ਚਲੋ ਕਈ ਵੀਡੀਓ ਹਰ ਰੋਜ਼ ਬਣਾਏ ਕਰਨੀ, ਮੈਂ ਕਿਹਾ ਯਾਰ ਹੁਣ ਪਾ ਨਹੀਂ ਹੁੰਦੀ ਹੈਗੀ, ਇਸੇ ਬਹਾਨੇ ਮੈਂ ਕਿਹਾ ਬਿਨਾਂ ਵੀਡੀਓ ਬਣਾ ਲਾਂਗੇ, ਨਾਲੇ ਕਬੂਤਰਾਂ ਪਾਣੀ ਪੂਣੀ ਲਾ ਲਾਂਗੇ। ਅਤੇ ਆਪਾਂ ਨੇ ਚਲੋ ਹੁਣ ਆਪਾਂ ਕਬੂਤਰੀ, ਇੱਕ ਕਬੂਤਰੀ ਬਚ ਗਈ ਸਾਡੇ ਪਾਸ, ਜਿਹਨੂੰ ਪਾਣੀ ਲਾਉਣ ਉਡਾਉਣ ਲੱਗਿਆ ਤਾਂ ਮੈਂ ਫੇਰ ਕੰਮ ਸੋਚਿਆ ਵੀਡੀਓ ਬਣਾਉਣੀ ਯਾਰ। ਅਤੇ ਆਹ ਕਬੂਤਰੀ ਆਪਣੀ, ਆਹ ਕਬੂਤਰੀ ਆ ਬਾਈ ਆਪਣੀ, ਇਹ ਲਾਲ ਚੀਨੀ ਆ, ਚਿੱਟੀਆਂ ਅੱਖਾਂ ਦੀ ਇਹ। ਇਹ ਕਬੂਤਰੀ ਪੈਣਾ ਹੀ ਮਾਂ ਬਾਪ ਵਧੀਆ ਉੜ ਚੁੱਕੇ ਬਾਈ ਇਹਦੇ, ਪਰ ਬਿੱਠਾ ਨਾ ਬਾਈ ਹਰੀਆਂ ਮਾਰਦੀ ਇਹ। ਚਲੋ ਕੋਈ ਗੱਲ ਨਹੀਂ, ਅੱਜ ਸ਼ਾਮ ਨੂੰ ਆ ਕੇ ਸੈੱਟ ਕਰ ਲਾਂਗੇ ਇਹਨੂੰ, ਕੱਲ੍ਹ ਰੈਸਟ ਆ ਇਹਦੀ ਫਿਰ। ਅੱਜ ਜਿਹੜਾ ਟਾਈਮ ਉੜੇ ਪਾਣੀ ਲਾਉਣਾ ਜ਼ਰੂਰੀ ਤਾਂ ਨਹੀਂ ਤਾਂ ਫਿਰ ਬਾਜੀ ਟਾਈਮ 'ਚ ਬਾਜੀ ਫਿਰ ਪਾਣੀ ਲਾਉਣਾ ਪੈਣਾ ਜਾ ਕੇ ਆਪਾਂ ਨੂੰ। ਮਲਾਈ ਕਬੂਤਰੀ ਨੂੰ ਗਰਮੀ ਗਰਮੀ ਪੈ ਗਈ ਇਹਨੂੰ, ਪਰ ਇੰਨੀ ਵੀ ਹਰੀ ਬਿੱਠ ਸਖਤ ਮਾਰਦੇ ਹੈ, ਇੰਨੀ ਵੀ ਖਰਾਬ ਬਿੱਠਾ ਨਹੀਂ ਮਾਰਦੇ। ਵਿੱਚ ਚਿੱਟਾ ਪਾਣੀ ਮਾਰ ਚਰਬੀ ਨਾਲ ਮਾਰਦੇ ਆ ਕਬੂਤਰ। ਕਬੂਤਰੀ ਵਧੀਆ, ਪਰ ਇਹ ਆਪਣੀ ਵਧੀਆ ਉੱਡਦੀ ਘਰ ਪਰ। ਪੈਣਾ ਮੇਰੇ ਮਾਂ ਬਾਪ ਵੈਸੇ ਇੱਕ ਦੋ ਜਗ੍ਹਾ ਛੱਡੇ ਆ ਮੈਂ, ਵਧੀਆ ਰਿਜ਼ਲਟ ਰਿਹਾ ਉਹਨਾਂ ਦਾ, ਨੱਠੇ ਨਹੀਂ ਹੈਗੇ। ਇੱਕ ਟਾਈਮ 'ਚ ਕੱਢ ਗਈ ਤੀ, ਇੱਕ ਇੱਕ ਟਾਈਮ ਬਹਿ ਗਈ ਤੀ ਪਿੰਡ ਵਿੱਚ। ਚਲੋ ਅਤੇ ਮੈਂ ਉਡਾਉਣ ਲੱਗਿਆ ਤਾਂ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ ਇਸੀ ਬਹਾਨੇ। ਅਤੇ ਆਪਾਂ ਆ ਦੇਖਦੇ ਆ, ਸਲਾਹ ਕਰਦੇ ਆ ਜੋ ਇੱਕ ਇੱਕ ਦੋ ਬੰਦੇ ਦੀ ਹੋਰ ਦੀ ਵੀਡੀਓ ਬਣਾ ਕੇ ਲੈ ਕੇ ਆਉਂਗੇ, ਫਿਰ ਨਾਲੇ ਬਹਾਨੇ ਸਿਰ ਗੱਲਾਂ ਬਾਤਾਂ ਮਾਰਨ ਲੱਗ ਉਹਨਾਂ ਦੇ ਮਾਰ ਲਾਂਗੇ ਕਬੂਤਰਬਾਜੀ ਬਾਰੇ। ਅਤੇ ਹੁਣ ਕਬੂਤਰੀ ਨੂੰ ਮਾਰੀਏ ਆਪਾਂ ਓਲਾ ਇਹਨੂੰ। ਆ ਜਾ ਆ ਜਾ ਆ ਜਾ। ਇਹਨੂੰ ਲਾਇਆ ਤਾਂ ਆਪਾਂ ਨੇ ਪਾਣੀ ਅੱਜ ਪੰਜ ਐਮ ਐਲ ਪਾਣੀ ਲਾਤਾ ਤਾ, ਸਵੇਰੇ ਪਲਟੀ ਮਾਰਤੀ ਇਹਨੂੰ, ਪਲਟੀ ਇਹਦੇ ਇੱਕ ਦੋ ਦਾਣਾ ਤਾਂ ਅੰਦਰ ਪਲਟੀ ਪੁਲਟੀ ਮਾਰ ਕੇ ਇਹਨੂੰ ਪਾਣੀ ਲਾ, ਫਿਰ ਇਹਨੂੰ ਹੁਣ ਪਾਣੀ ਲਾ ਤਾ ਆਪਾਂ ਨੇ। ਟਾਈਮ ਦੇਖ ਲਓ ਕਿੰਨਾ ਹੋ ਗਿਆ, ਮੈਂ ਕਿਹਾ ਸੱਤ ਵੱਜ ਗਏ ਹੋਣੇ। ਜਿੰਨਾ ਦੋ ਤਿੰਨ ਘੰਟੇ ਲਾਏ ਪੰਜ ਐਮ ਐਲ ਪਾਣੀ, ਦੋ ਤਿੰਨ ਘੰਟੇ ਉੜ ਗਏ ਬਹੁਤ ਆ। ਕੱਲ੍ਹ ਨੂੰ ਰੈਸਟ ਪਰ ਫਿਰ ਪਰਸੋਂ ਫਿਰ ਇਹਨੂੰ ਵਧਾ ਕੇ ਪਾਣੀ ਲਾਉਂਗੇ। ਜਿਹੜੇ ਬੱਠਾ ਮਾਰਦੀ ਹਰੀਆਂ ਇਹ, ਨਾਲੇ ਆਪਾਂ ਉਹ ਸੈੱਟ ਕਰ ਦਾਂਗੇ ਇਹਦੀਆਂ ਹੁਣ। ਚੱਲ ਬਈ, ਇਹਦੀਆਂ ਹਰੀਆਂ ਕੱਛਾਂ, ਲਾਲ ਟੂਸਾ, ਲਾਲ ਟੌਰੀ ਇਹਦੀ। ਹਰੀਆਂ ਕੱਛਾਂ, ਲਾਲ ਟੂਸਾ, ਲਾਲ ਟੌਰੀ ਦੀ। ਆ ਮੁੜੇ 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 ਆ ਰਹੇ ਆਏ। ਬਾਕੀ ਇਹ ਵੀ ਕਬੂਤਰ ਆਪਣੇ ਆ ਜਾਂਦੀ ਆ। ਬਾਕੀ ਕਬੂਤਰਾਂ ਪਾ ਲਈਏ ਦਾਣਾ ਪਾਣੀ। ਇੱਕ ਇੱਧਰ ਇੱਧਰ ਕੋਈ ਅੰਦਰ ਵੀ ਨਹੀਂ ਕੋਈ ਹੈਗਾ ਆਪਣਾ। ਹੁਣ ਜੋੜੇ ਜੂੜੇ ਆਪਾਂ ਨੇ ਲਾਉਣੇ ਆ, ਇੱਕ ਦੋ ਰੋਕਿਆ ਹੋਇਆ ਆਪਾਂ ਨੇ। ਅੰਦਰ ਆਪਣੇ ਕਬੂਤਰ ਬੈਠੇ ਆ ਸੁਰਖੀ ਸੁਰਖੇ ਆ, ਲਾਲ ਚੀਨੀ ਸੁਰਖੀ ਜੀ ਬੈਠੀ ਆ, ਉੱਪਰ ਵੀ ਲਾਲ ਚੀਨੀ ਸੁਰਖੇ ਜੇ, ਉਹ ਪੂਰੇ ਉਹ ਦਵਾਜ ਚਿੱਟੀ ਛੱਡੀ ਵਿੱਚ ਪਾਣੀ ਕੋ ਚਿੱਟਾ।
ਜਿਹੜੇ ਆਪਾਂ ਹੁਣ ਜਿਹਨਾਂ ਨਾਲ ਉਡਾਉਣ ਲੱਗ ਗਏ ਆਪਾਂ, ਫਿਰ ਆਪਾਂ ਦੂਏ ਨਹੀਂ ਉੜਨੇ ਹੈਗੇ ਯਾਰ ਬਾਜ਼ੀਆਂ ਵਾਲੇ। ਹੋਰ ਕਿ ਨਾ ਇਹ ਇਹ ਉੜੇ ਨਾ ਉਹ ਉੜੇ, ਬਾਅਦ ਚ ਕਹੋਗੇ ਫਿਰ ਬਾਈ ਵੀ ਹਾਰ ਗਏ, ਹਾਰਦੇ ਜਾਂਦੇ ਆਪਾਂ। ਇੱਧਰ ਹੀ ਬੈਠੇ ਆ ਤੇ ਇੱਧਰ ਵੀ ਬੈਠੇ ਆ। ਇੱਧਰ ਸਾਰੀਆਂ ਕਬੂਤਰੀਆਂ ਬਾਈ ਇਹ, ਇਹਨਾਂ ਵਿੱਚ ਇੱਕ ਦੋ ਪੱਠੇ ਆ। ਆਹ ਵੀ ਕਬੂਤਰੀ ਆ, ਉਹ ਕਾਲੀ ਚੀਨੀ ਵੀ ਕਬੂਤਰੀ ਆ, ਆਹ ਵੀ ਕਬੂਤਰੀ ਟੀਰੀ, ਇਹਦੇ ਬੱਚੇ ਉੱਧਰ ਆ। ਆਹ ਵੀ ਕਬੂਤਰੀ ਬਾਈ ਟਾਂਕੀ, ਆਹ ਉਹ ਟਾਂਕੀ, ਉਹ ਵੀ ਬੜੀ ਟਾਂਕੀ ਆ, ਉਹ ਪ੍ਰਮੋਜ ਮੌਜੀ, ਉਹ ਜਰਦੀ ਆ। ਉਹ ਇੱਕ ਥੱਲੇ ਬੈਠੀ ਲਾਲ ਚੀਨੀ, ਉਹ ਗੂੰ ਗੂੰ ਹੀ ਕਰਦੀ ਆ। ਉਹ ਕਾਲੀਆਂ ਅੱਖਾਂ ਲਾਲ ਚੀਨੀ ਬੈਠੀ ਆ। ਮਤਲਬ ਤਕਰੀਬਨ ਇਹ 'ਚ ਇੱਕ ਦੋ ਪੱਠਾ, ਆਹ ਪੱਠਾ ਇੱਕ, ਆਹ ਪੱਠਾ ਬੈਠਾ, ਆਹ ਵੀ ਕਬੂਤਰੀ ਉਹ ਆ। ਇੱਕ ਉਹ ਬੈਠਾ ਹਰੇ ਉਹਦੇ ਵਾਲਾ ਪੱਠਾ, ਇੱਕ ਉਹ ਲਾਲ ਟੂਸਿਆਂ ਵਾਲਾ ਪੱਠਾ। ਬਾਕੀ ਸਾਰੀਆਂ ਕਬੂਤਰੀਆਂ ਕਬੂਤਰੀਆਂ ਬਾਈ ਇਹ 'ਚ ਜੋੜੇ ਤੋੜੇ ਹੋਏ ਤੇ ਆਪਾਂ ਨੇ। ਅਜੇ ਤਾਂ ਮੈਂ ਕਿਹਾ ਬਹੁਤ ਆ, ਅੱਠ ਨੌ ਕਬੂਤਰੀਆਂ ਇਹ। ਮਿੱਠਾ ਮੁੱਠਾ ਦਾ ਕਬੂਤਰ ਸਹੀ ਮਾਰਦੇ ਆ, ਆਪਣੇ ਗੋਲਡਨ ਦੀਆਂ ਮਾਰਦੇ ਆ। ਕੱਲ੍ਹ ਖੁੱਡੇ ਵੀ ਸਾਫ਼ ਕਰੇ ਤੇ ਵਧੀਆ ਕਰਿਆ, ਕੱਲ੍ਹ ਖੁੱਡੇ ਸਾਫ਼ ਕਰਤੇ, ਨਹੀਂ ਤਾਂ ਜੇ ਬਾਛੜ ਬੁਛੜ ਕੇ ਚੋ ਜਾਂਦੇ ਫਿਰ ਸਮੈਲ ਬਹੁਤ ਉੱਠਣੀ ਤੇ ਅੱਜ ਦਕੰਮਣ ਹੋ ਜਾਣਾ ਤਾਂ ਆਪਾਂ ਨੂੰ ਅੱਜ। ਬਾਕੀ ਹੁਣ ਜਿੱਦਾਂ ਜਿੱਦਾਂ ਕਬੂਤਰ ਆਪਣੇ ਬਹਿੰਦੇ ਆ, ਉਸ ਹਿਸਾਬ ਕੇ ਆਪਾਂ ਵੀਡੀਓ ਬਣਾਉਂਦੇ ਆ। ਕਬੂਤਰ ਆਪਣੇ ਫਿਲਹਾਲ ਤੰਦਰੁਸਤ ਆ, ਠੀਕ ਠਾਕ ਆ ਜੀ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਅੱਜ ਆਪਣੇ ਕਬੂਤਰਾਂ ਹੋ ਗਿਆ ਤਾਂ ਸੱਤਵਾਂ ਦਿਨ। ਮੌਸਮ ਹੈਗਾ ਖਰਾਬ, ਮੌਸਮ ਫੋਨ 'ਚ ਨਜ਼ਰ ਆਉਂਦਾ ਪਰ ਨਹੀਂ ਆਉਂਦਾ। ਮੌਸਮ ਖਰਾਬ ਹੋਣ ਕਰਕੇ ਆਪਾਂ ਨੇ ਕਬੂਤਰ ਉਡਾਏ ਨਹੀਂ ਹੈਗੇ। ਅੱਜ ਆਪਾਂ ਕਬੂਤਰਾਂ ਦੇਣ ਲੱਗੇ ਤੇ ਲੱਸੀ ਬੀਕਾਸੂਲ ਪਾ ਕੇ ਆਹ ਪਏ ਆਪਣੇ ਲੱਸੀ ਬੀਕਾਸੂਲ ਪਾਇਆ ਹੋਇਆ ਤਾਂ ਲਾਸਟ ਸਰਿੰਜ ਤੇ ਦੇਣ ਲੱਗਿਆ ਤਾਂ ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਲਈਏ। ਆਹ ਕਬੂਤਰ ਆਪਣੇ ਗਰਮੀ 'ਚ ਆ ਬਿੱਠਾਂ ਥੋੜ੍ਹੀਆਂ ਗਲਤ ਮਾਰਦੇ ਤੇ ਇਹ ਕਾਲੀਆਂ ਕਾਲੀਆਂ ਬਿੱਠਾਂ ਮਾਰਦੇ ਤੇ ਨਾਲੇ ਮੈਂ ਕਿਹਾ ਸੈੱਟ ਹੋ ਜੂਗੇ। ਲੱਸੀ ਲੁੱਸੀ ਦਿੱਤੀ ਅੱਜ ਮੈਂ ਕੋਈ ਨਹੀਂ ਉਡਾਇਆ ਅੱਜ, ਸਾਰੇ ਸਾਰੇ ਕਬੂਤਰ ਰੈਸਟ ਪਰ ਅੱਜ। ਆਹ ਵੀ ਆਪਣੇ ਕਬੂਤਰ ਬਿੱਠਾਂ ਮਾਰਦੇ ਤੇ ਇੱਕ ਦੋ ਕਬੂਤਰ ਸਹੀ ਆ ਵਿੱਚ ਜਿਹੜਾ ਬਿੱਠਾ ਸਹੀ ਕਰਦਾ ਹੈ, ਬਾਕੀ ਸਾਰੇ ਨਹੀਂ ਤਾਂ ਕਾਲੀਆਂ ਬਿੱਠਾਂ ਮਾਰਦੇ ਤੇ ਇਹ। ਗਰਮੀ ਹੋਣ ਕਰਕੇ ਜਾਂ ਫਿਰ ਸਹੀ ਤਾਰ ਕੇ ਹੋ ਗਏ ਹੋਣੇ। ਹਾਂ ਸੁਰਖੇ ਕਬੂਤਰ ਨੂੰ ਦੇਣ ਲੱਗੇ ਲਾਸਟ ਵਿੱਚ ਇੱਕ ਨਾਲ ਕੀ ਮੈਂ ਕਿਹਾ ਚਲੋ ਵੀਡੀਓ ਬਣਾ ਲਈਏ। ਬਾਕੀ ਆਪਾਂ ਨੇ ਹੁਣ ਦੋ ਕਬੂਤਰਾਂ ਕੱਲ੍ਹ ਪਾਣੀ ਲਾਤਾ ਆਪਾਂ ਨੇ, ਬਾਕੀ ਆਪਾਂ ਨੇ ਕੱਲ੍ਹ ਵੀ ਪਾਣੀ ਲਾਉਣਾ, ਦੋ ਤਿੰਨ ਦਿਨ ਤੀਆ ਪਾਣੀ ਚੌਥੇ ਪਾਣੀ ਨੂੰ ਬਾਜੀ ਛੱਡ ਦੇਣਾ ਆਪਾਂ ਨੇ। ਦੇਖਦੇ ਹਾਂ ਹੁਣ ਕਿੱਥੇ ਜਿੱਥੇ ਵੀ ਬਾਜੀ ਆ ਗਈ ਤੇਰਾਂ ਤਰੀਕ ਦੀ, ਚੌਦਾਂ ਦੀ, ਤੇਰਾਂ ਦੀ ਹੱਦ ਚੌਦਾਂ ਦੀ। ਆਹ ਕਬੂਤਰ ਪਰ ਝਾੜਨ ਲੱਗ ਗਿਆ ਸਾਲਾ ਉੱਪਰ, ਖੋਲੀ ਮਾੜਾ ਫੜ ਜੀ ਸਾਲਾ ਬੜੀਆਂ ਛੋਟੀਆਂ ਕਿਆ ਕਹਿੰਦੇ ਚਿੜੀਆਂ ਜਿਹੀਆਂ ਝਾੜਨ ਲੱਗ ਗਿਆ ਕਬੂਤਰ। ਇਹਨੂੰ ਥੋੜ੍ਹਾ ਰੋਕਣਾ ਪੈਣਾ ਹੁਣ ਆਪਾਂ ਨੂੰ।
ਬਾਕੀ ਕਣਕ ਭਿਓ ਕੇ ਸੁੱਕਣੀ ਪਾਤੀ, ਬਦਾਮ ਕੱਟ ਤੇ ਰੱਖ ਤੇ, ਦੋ ਵਜੇ ਆਉਂਗੇ ਹੁਣ ਬਦਾਮ ਪਾਵਾਂਗੇ ਇਹਨਾਂ ਨੂੰ।